Preview.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰ ਪ੍ਰਤਾਪ ਸਿੰਘ।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਕਾਂਗਰਸ ਪਾਰਟੀ ਕਾਦੀਆਂ ਵੱਲੋਂ ਕਾਂਗਰਸ ਆਗੂ ਮਹਿੰਦਰਪਾਲ ਦੀ ਅਗਵਾਈ ਹੇਠ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਪ੍ਰਭਾਕਰ ਚੌਂਕ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਪੰਜਾਬ ਸਰਕਾਰ ਵੱਲੋਂ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੇ ਜਾਣ ਦੇ ਰੋਸ ਵਜੋਂ ਕੀਤਾ ਗਿਆ ਹੈ। ਇਸ ਮੌਕੇ ਤੇ ਸਰਦਾਰ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਿਆ ਗਿਆ। ਕਾਂਗਰਸੀ ਕੌਂਸਲਰਾਂ ਨੇ ਮੁੱਖ ਮੰਤਰੀ ਮਾਨ ਅਤੇ ਪੰਜਾਬ ਸਰਕਾਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਮਹਿੰਦਰਪਾਲ ਸਾਬਕਾ ਐਮ ਸੀ ਕਾਦੀਆਂ ਨੇ ਕਿਹਾ ਕਿ ਪ੍ਰਤਾਪ ਬਾਜਵਾ ਹਲਕਾ ਕਾਦੀਆਂ ਦੇ ਵਿਧਾਇਕ ਅਤੇ ਵਿਰੋਧੀ ਧਿਰ ਦੇ ਨੇਤਾ ਹਨ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਵਰਗਾ ਪ੍ਰੋਟੋਕੋਲ ਪ੍ਰਾਪਤ ਹੈ। ਉਹਨਾਂ ਕਿਹਾ ਕਿ ਉਹ ਵਿਰੋਧੀ ਧਿਰ ਦੇ ਨੇਤਾ ਹਨ ਅਤੇ ਪੰਜਾਬ ਦੀ ਆਵਾਜ਼ ਹਨ। ਉਹਨਾਂ ਦਾ ਕੰਮ ਮੁੱਦੇ ਚੁੱਕਣਾ ਹੈ ਅਤੇ ਉਹ ਚੁੱਕਦੇ ਰਹਿਣਗੇ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਜਵਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਜਵਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪ੍ਰਤਾਪ ਸਿੰਘ ਬਾਜਵਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇਹ ਭਗਵੰਤ ਮਾਨ ਨੇ ਇੱਕ ਨਜਾਇਜ਼ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਮੁਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਦੇ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ, ਜਿੰਨੀਆਂ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ, ਉਹ ਇਕੱਠੀਆਂ ਹੋ ਕੇ ਇਹਦਾ ਪਿੱਟ ਸਿਆਪਾ ਕੀਤਾ। ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ। ਦੇਖੋ, ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਕਿ ਅਲਰਟ ਕੀਤਾ ਕਿ ਇਹ ਕੁਝ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ, ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੂੰ ਦਿੱਤਾ। ਬੰਦਾ ਪੁੱਛੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੁਹੱਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ, ਤਾਂ ਮੈਂ ਇਨਫੋਰਮੇਸ਼ਨ ਮੁਹੱਈਆ ਕਰਾਤੀ, ਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ? ਭਗਵੰਤ ਮਾਨ ਚੰਡੀਗੜ੍ਹ ਬਹਿ ਕੇ ਕੀ ਕਰ ਰਿਹਾ? ਉਹਦੀਆਂ ਏਜੰਸੀਆਂ ਕੀ ਕਰ ਰਹੀਆਂ ਨੇ? ਇੱਕ ਤੇ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ, ਠੀਕ ਨਾ? ਉਹਨਾਂ ਨੇ ਇੱਕ ਭਲਾ ਕੀਤਾ, ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ, ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ, ਤੇ ਇੱਕ ਛੋਟੀ ਜਿਹੀ ਉਹਨਾਂ ਤੇ ਐਫ ਆਰ ਦਰਜ ਕਰਤੀ। ਇਹੋ ਜਿਹੀਆਂ ਇਹੋ ਜਿਹੀਆਂ ਉਹ ਕੋਈ ਵੇਖੋ, ਉਹ ਬੱਚਾ ਨਹੀਂਗਾ, ਠੀਕ ਹੈ ਜੀ? ਮੈਂਬਰ ਪਾਰਲੀਮੈਂਟ ਹੋ ਰਹੇ ਨੇ, ਰਾਜ ਸਭਾ ਦਾ ਮੈਂਬਰ ਹੋ ਰਹੇ ਨੇ, ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਿਟ ਮਿਨਿਸਟਰ ਦੇ ਤੌਰ ਤੇ ਕੰਮ ਕੀਤਾ, ਠੀਕ ਹੈ? ਹੁਣ ਉਹ ਸੀਐਲਪੀ ਦੇ ਲੀਡਰ ਨੇ, ਪੰਜਾਬ ਦੇ ਉਹ ਪ੍ਰਧਾਨ ਰਹੇ ਨੇ। ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ, ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਬਣਦਾ।
ਆਫਟਰ ਆਲ ਦੇਖੋ, ਜ਼ਿੰਮੇਵਾਰੀ ਪੁਲਿਸ ਤੇ ਬੈਠੇ ਆ।
ਭਗਵੰਤ ਮਾਨ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਾਂ ਇੰਟੈਲੀਜੈਂਸ ਏਜੰਸੀ ਤੋਂ ਕਿਸੇ ਕਿਸਮ ਦੀ ਕੋਈ ਇਨਪੁਟ ਸਾਨੂੰ ਨਹੀਂ ਮਿਲੀ ਹੈ, ਨਾ ਕੇਂਦਰ ਤੋਂ ਆਇਆ ਕੋਈ ਇਨਪੁਟ। ਇਹਨਾਂ ਨੂੰ ਕਿੱਥੋਂ ਇਨਪੁਟ ਮਿਲੀ ਹੈ?
ਤੇ ਫਿਰ ਆਪਣੀ ਅਸਫਲਤਾ ਉਹਨਾਂ ਦੀ ਉਹਨਾਂ ਦੀ ਅਸਫਲਤਾ, ਉਹਨਾਂ ਦੀ ਆਪਣੀ ਆਪਣੀ ਅਸਫਲਤਾ ਨਾ।
ਸਾਰਾ ਜਦੋਂ ਉਹਨੂੰ ਇਹ ਗੱਲ ਦਾ ਪਤਾ ਹੀ ਨਹੀਂਗਾ, ਉਹਨੂੰ ਉਹਨੂੰ ਤੇ ਇਹ ਪਤਾ ਕਿ ਸ਼ਾਮ ਨੂੰ ਸ਼ਾਮ ਨੂੰ ਦੋ ਵਜੇ ਉਹਨੂੰ ਸ਼ਾਮ ਪਤਾ ਲੱਗਣਾ ਕਿ ਦੋ ਵਜੇ ਤੋਂ ਬਾਅਦ ਮੈਂ ਕੀ ਕਰਨਾ। ਜਿਸ ਬੰਦਾ ਪੰਜਾਬ ਦੇ, ਵੇਖੋ, ਭਗਵੰਤ ਮਾਨ ਪੰਜਾਬ ਦੇ ਪ੍ਰਤੀ ਕਿੰਨਾ ਕੁ ਸੀਰੀਅਸ ਹੈ, ਬੱਚੇ ਬੱਚੇ ਨੂੰ ਪਤਾ ਜੀ, ਹਰ ਬੰਦੇ ਨੂੰ ਪਤਾ ਕਿੰਨਾ ਕੁ ਸੀਰੀਅਸ ਹੈ, ਠੀਕ ਹੈ ਜੀ। ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਂ ਲੈ ਰਿਹਾ ਨਾ, ਤੇ ਪ੍ਰਤਾਪ ਸਿੰਘ ਬਾਜਵਾ ਹਵਾ 'ਚ ਨਹੀਂ ਲੈ ਰਿਹਾ। ਆਫਟਰ ਆਲ ਠੀਕ ਹੈ, ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਦਵਾਂਗਾ, ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ। ਕੋਈ ਆਦਮੀ ਹੋਵੇ, ਏਬੀਸੀ ਕੋਈ ਆਦਮੀ ਹੋਵੇ, ਮੇਰੇ ਵਰਗਾ ਲੋਅਰ ਲੈਵਲ ਦਾ ਆਦਮੀ ਹੋਵੇ, ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ, ਕੋਈ ਨਾਂ ਨਹੀਂ ਦੱਸਦਾ। ਉਹ ਤੇ ਐਡੇ ਵੱਡੇ ਲੀਡਰ ਨੇ, ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਨਹੀਂ ਦੱਸਣਗੇ, ਪਰ ਲੇਕਿਨ ਗੱਲ 'ਚ ਸੱਚਾਈ ਹੈ। ਫਿਰ ਇਸ ਤੋਂ ਪਹਿਲਾਂ ਸਰ ਅਖਬਾਰਾਂ ਲਿਖਿਆ, ਹਾਂਜੀ, ਇੱਕ ਪਚਵੰਜਾ ਪਚਵੰਜਾ ਉਹਨਾਂ ਅਖਬਾਰਾਂ ਤੇ ਲਿਖਿਆ ਪਚਵੰਜਾ ਗ੍ਰਨੇਡ ਬਾਰੇ, ਫਿਰ ਅਖਬਾਰਾਂ ਦੇ ਕੋਈ ਪਰਚਾ ਕੀਤਾ, ਕਿਉਂਕਿ ਇੱਕ ਬੰਦੇ ਨੂੰ ਪਤਾ ਨਹੀਂਗਾ, ਉਹਨੂੰ ਇਹ ਗੱਲ ਦਾ ਪਤਾ ਹੀ ਨਹੀਂ ਪੰਜਾਬ ਚਲਾਉਣਾ ਕਿੱਦਾਂ, ਸਰਕਾਰ ਕਿੱਦਾਂ ਚਲਾਈ ਦੀ ਹੈ, ਕੀ ਕੀ ਪੰਜਾਬ 'ਚ ਹੁੰਦਾ।
ਫਿਰ ਅਖਬਾਰਾਂ ਤੇ ਪਰਚਾ ਹੋਣਾ ਚਾਹੀਦਾ। ਔਰ ਤੁਹਾਡੀਆਂ ਨਿਊਜ਼ ਏਜੰਸੀਆਂ ਇਹਨਾਂ ਕੋਲ ਵੀ ਆਪਣੇ ਸੋਰਸ ਹੈਗੇ ਨੇ।
ਹਾਂਜੀ ਹਾਂ, ਤੇ ਤੇ ਇਸ ਕਰਕੇ ਹਰ ਚੀਜ਼ ਕੋ ਆਪਣੇ ਆਪਣੇ ਸੋਰਸ ਹੈ।
ਇਸ ਕਰਕੇ।
ਇਸ ਕਰਕੇ ਜੋ ਕੁਝ ਕੀਤਾ ਅਸੀਂ, ਜਿੰਨੀ ਸਾਡੇ ਕਾਦੀਆਂ ਦੀ ਕਾਂਗਰਸ ਸਮੇਤ ਸਾਰੇ ਕਾਉਂਸਲਰ, ਹਾਂਜੀ, ਸਾਰੇ ਇਸ ਜਿਹੜਾ ਇਹਨਾਂ ਦੇ ਐਫ ਆਰ ਦਰਜ ਕੀਤੀ ਹੈ, ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਹਾਂਜੀ, ਇਹ ਨਹੀਂ ਸੀ ਹੋਣਾ ਚਾਹੀਦਾ। ਇਹਦਾ ਖਿਆਮਾ ਭਗਵੰਤ ਮਾਨ ਨੂੰ ਕਿਤੇ ਟਾਈਮ ਆਉਣ ਤੇ ਭੁਗਤਣਾ ਪਏਗਾ। ਇਹ ਸਾਰਾ ਕੁਝ ਹੀ ਇਹ ਸਿਰਫ ਇੱਕ ਇਹ ਸਾਰਾ ਹੀ ਹੋ ਰਹੀ ਹੈ ਭਗਵੰਤ ਉਹਨੇ ਲਾਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਹੋ ਰਹੇ, ਤੇ ਤਾਂ ਪ੍ਰਤਾਪ ਸਿੰਘ ਬਾਜਵਾ ਮੁੱਦੇ ਨਹੀਂ ਉਠਾਏਗਾ। ਇੱਕ ਇੱਕ ਮੁੱਦਾ ਪ੍ਰਤਾਪ ਸਿੰਘ ਬਾਜਵਾ ਫਿਰ ਪੂਰੇ ਯੋਰੋ ਯੋਜਨਾ ਉਠਾਏਗਾ। ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।